ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਵੀਡੀਓ ਨੂੰ ਐਂਡ ਤੱਕ ਵੇਖ ਕੇ ਅੱਗੇ ਪਹੁੰਚਾਇਆ ਕਰੋ, ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਮਾਤੜ ਦਾ ਗਰੀਬ ਦਾ ਫਾਇਦਾ ਜੇ ਕੋਈ ਆਪਣੀ ਖਰੀਦਦਾਰੀ ਕਰ ਸਕੇ। ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ। ਅੱਜ ਦੀ ਵਿਜ਼ਿਟ ਪਿੰਡ ਗੱਗੋ ਬੂਆ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਇਹਨੂੰ ਤਰਨਤਾਰਨ ਸਾਹਿਬ ਪੈਂਦੀ ਹੈ। ਬਾਈ ਦਲਵੀਰ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਜਾਣਕਾਰੀ ਸਾਰੀ ਲੈ ਕੇ ਕਰਦੇ ਹਾਂ ਸਾਂਝੀ, ਪੁੱਛਦੇ ਹਾਂ ਅੱਜ ਦੇ ਭਾਅ ਭੱਤੇ ਕਿਵੇਂ ਦੇ ਰਹਿਣਗੇ। ਜਾਇਜ਼ ਤੋਂ ਜਾਇਜ਼ ਕੀਮਤ ਜਿਹੜੀ ਆ ਆਪਾਂ ਪਸ਼ੂਆਂ ਦੀ ਖਰੀਦਦਾਰੀ ਕਰਵਾਵਾਂਗੇ। ਤੇ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਕਿੱਦਾਂ, ਠੀਕ ਜੀ?
ਹਾਂਜੀ ਸੰਧੂ ਸਾਹਿਬ, ਕਿਰਪਾ ਮਾਲਕ ਦੀ।
ਓਕੇ ਰਿਪੋਰਟਾਂ ਪੂਰੀਆਂ?
ਓਕੇ ਸੰਧੂ ਸਾਹਿਬ।
ਅੱਛਾ ਜੀ, ਆਉਂਦੇ ਜਾਂਦੇ ਨਜ਼ਾਰੇ।
ਹਾਂਜੀ ਹਾਂਜੀ ਸੰਧੂ ਸਾਹਿਬ।
ਠੀਕ ਆ, ਐਡਰੈਸ ਕਰੀਏ ਨੋਟ
ਨਾਂ ਦਲਬੀਰ ਸਿੰਘ, ਪਿੰਡ ਗੱਗੋਬੂਆ, ਤਹਿਸੀਲ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਜੀ।
ਤੇ ਮੋਬਾਈਲ ਨੰਬਰ ਕਿੰਨਾ?
ਸਤਾਨਵੇਂ ਅੱਠ ਇੱਕ ਤਿੰਨ ਜ਼ੀਰੋ ਚੁਰਾਨਵੇਂ ਅਠਾਰਾਂ।
ਠੀਕ ਹੈ ਜੀ, ਸ਼ੁਰੂਆਤ ਕਰੀਏ ਸੂਈ ਸਵਾਈ ਝੋਟੀ ਤੋਂ।
ਹਾਂਜੀ ਸੰਧੂ ਸਾਹਿਬ। ਹਾਂਜੀ ਸੰਧੂ ਸਾਹਿਬ, ਝੋਟੀ ਕਾਹਦੀ ਤੋਹਫਾ ਹੀ ਜੇ।
ਕਿੰਨਾ ਦੁੱਧ ਇਹਦੇ ਕੋਲ?
ਸੰਧੂ ਸਾਹਿਬ, ਗਿਆਰਾਂ ਲੀਟਰ ਮੌਕੇ ਦਾ ਹੁਣ ਹਾਜ਼ਰ ਹੈ, ਸੱਤਾਂ ਦਿਨਾਂ ਦੀ ਸੂਈ ਹੈ।
ਵਾਹ ਜੀ ਵਾਹ, ਠੀਕ ਆ।
ਸੱਤਵਾਂ ਦਿਨ ਹੋ ਗਿਆ ਸੂਈ ਨੂੰ ਤੇ ਗਿਆਰਾਂ ਲੀਟਰ ਤੇ ਚੱਲਣ ਡਈ ਸੰਧੂ ਸਾਹਿਬ।
ਲਓ ਜੀ ਸੱਜਣੋ, ਆਹ ਫੀਮੇਲ ਕੱਟੀ, ਠੀਕ ਹੈ ਜੀ, ਤੇ ਝੋਟੀ ਦੂਸਰਾ ਸੂਆ ਆ ਗਈ ਆ। ਤੇ ਮਿਲਕ ਮੈਨ ਅਗਲੀ ਸਾਈਡ ਤੋਂ ਤੁਸੀਂ ਦੇਖ ਸਕਦੇ ਜੀ, ਥਣ ਲੇਵਾ ਬਿਲਕੁਲ ਪੱਧਰ ਆ ਤੇ ਫਿਰ ਗਾੜ ਗੂੜ ਵੀ ਚੰਗੀ ਲੱਗਦੀ ਹਨਾ।
ਸੰਧੂ ਸਾਹਿਬ, ਦੋ ਕਿੱਲੋ ਤੋਂ ਵੱਧ ਇਹਦੀ ਗਾੜ ਆ, ਸਵਾ ਦੋ ਕਿੱਲੋ ਗਾੜ ਹੀ ਹੋਣੀ ਇਹਦੀ।
ਅੱਛਾ ਜੀ, ਤੋਰਾ ਕਰਾਈਏ ਚੈੱਕ ਖੋਲ ਕੇ।
ਹਾਂਜੀ ਹਾਂਜੀ ਸੰਧੂ ਸਾਹਿਬ। ਹਾਂਜੀ।
ਲਓ ਜੀ ਸੱਜਣੋ, ਬੰਦੀ ਥਾਂ ਦੀ ਚੰਗੀ ਆ ਬਰੈਡਰ ਤੇ ਗਿਆਰਾਂ ਕਿੱਲੋ ਜਿਹੜਾ ਮੌਕੇ ਦਾ ਦੁੱਧ ਆ ਹਾਜ਼ਰ। ਤੇ ਸੂਈ ਨੂੰ ਕੋਈ ਸੱਤ ਕੁ ਦਿਨ ਹੋ ਗਏ ਸੂਈ ਨੂੰ, ਕੋਈ ਜ਼ਿਆਦਾ ਸਮਾਂ ਨਹੀਂ ਹੋਇਆ। ਸਿੰਗ ਕਿੰਗਰਿਆਂ ਵਾਲਾ ਸਿੰਗ ਆ ਗਿਆ ਜੀ। ਲਓ ਜੀ,
ਲੰਮੀ ਕਰ ਮਾੜੀ ਜੀ।
ਤੋਰਾ ਤਾਰਾ ਵੇਖ ਲਓ ਸੱਜਣੋ, ਵਾਹ ਜੀ ਵਾਹ, ਪੂਰੀ ਚਮਕ ਦਮਕ ਵਾਲੀ ਆ, ਵਜਨ ਵੱਟੇ ਵਾਲੀ ਝੋਟੀ ਆ ਜੀ। ਲਓ ਜੀ, ਕੋਈ ਬਾਈ ਸ਼ਾਈ ਨਹੀਂ, ਬਿਲਕੁਲ ਥਣ ਲੇਵਾ ਸੱਜਣੋ ਪੱਧਰ ਆ, ਇੱਕੋ ਜਿਹੇ ਥਣ ਆ, ਨੋਕ ਵਾਲਾ ਥਣ ਲੱਗਾ ਹੈ। ਠੀਕ ਆ ਜੀ, ਚੁਆਈ ਬੜੀ ਵਧੀਆ ਹੋਊਗੀ ਝੋਟੀ ਦੀ, ਕਰਮਾਂ ਵਾਲੀ ਦੀ। ਠੀਕ ਹੈ ਜੀ, ਲਓ ਜੀ। ਤੇ ਬਾਈ ਜੀ ਦੀ ਕੀਮਤ?
ਸੰਧੂ ਸਾਹਿਬ, ਮੁੱਲ ਇਹਦਾ ਇੱਕ ਪੱਚੀ ਕਰਦੇ ਆਪਾਂ, ਇੱਕ ਅਠਾਰਾਂ ਦੀ ਦੇ ਦੇਣੀ ਆਪਾਂ।
ਅੱਛਾ, ਉਹ ਚੋਂ ਪਿਆਰ ਮੁਹੱਬਤ
ਕਰ ਦਾਂਗੇ, ਹਜ਼ਾਰ ਰੁਪਈਆ ਕਰ ਦਈਏ ਸੰਧੂ ਸਾਹਿਬ।
ਨਹੀਂ, ਹੋਰ ਕਰ ਦਈਏ,
ਸੋਲਾਂ ਦੀ ਜਾਣ ਦਿਓ ਸੰਧੂ ਸਾਹਿਬ।
ਹੋਰ ਕਰ ਦਈਏ ਦੋ ਹਜ਼ਾਰ।
ਨਹੀਂ, ਦੋ ਨਾ ਕਰੀਏ, ਹਜ਼ਾਰ ਫਿਰ ਤੁਹਾਡੇ ਆਖਣ ਤੇ ਕਹਿ ਦਈਏ ਪੰਦਰਾਂ ਦੀ।
ਹਾਂ, ਚੌਦਾਂ ਨਾ ਕਹਿੰਦਾ।
ਨਹੀਂ,
ਚੌਦਾਂ ਹੀ ਕਰ ਦਈਏ ਹੁਣ।
ਚਲੋ ਜਾਣ ਦੋ ਸੰਧੂ ਸਾਹਿਬ।
ਠੀਕ ਆ। ਇੱਕ ਆ ਗਈ ਆ ਸੂਈ ਸਵਾਈ ਵੈੜ ਹਨਾ। ਵਾਹ ਜੀ ਵਾਹ, ਮੱਝਾਂ ਵਾਲਾ ਥਾਂ ਲੱਗਾ ਇਹਨੂੰ ਵੀ ਹਨਾ, ਤੇ ਮਗਰ ਮੇਲ ਘਾਫ ਆ ਗਿਆ ਹਨਾ।
ਹਾਂਜੀ ਸੰਧੂ ਸਾਹਿਬ, ਵੀਹ ਲੀਟਰ ਹਾਜ਼ਰ ਸੰਧੂ ਸਾਹਿਬ ਇਹਦੇ ਥੱਲੇ, ਵੀਹ ਲੀਟਰ ਸੰਧੂ ਸਾਹਿਬ।
ਵੀਹ ਲੀਟਰ ਤੋਹਫਾ ਹੀ ਕੱਢਤਾ ਇਹ ਤੇ ਵੀਹ।
ਹਾਂਜੀ, ਤੋਹਫਾ ਹੀ ਸੰਧੂ ਸਾਹਿਬ।
ਤੋਰਾ ਕਰਾ ਦਈਏ ਚਾਹੀਦਾ ਤੇ ਜਦੋਂ ਪੂਰਾ ਵੀਹ ਮਿਲ ਗਿਆ ਮੌਕੇ ਦਾ, ਤੇ ਸੂਈ ਨੂੰ ਕੋਈ ਅੱਠ ਦਸ ਦਿਨ ਹੋ ਗਏ ਹੋਣਗੇ ਨਾ।
ਹਾਂਜੀ ਸੰਧੂ ਸਾਹਿਬ, ਇੰਨੇ ਕੁ ਹੋ ਗਏ ਜੀ।
ਬਸ ਦਸ ਕੁ ਦਿਨ ਸਮਾਂ ਹੋ ਗਿਆ ਹੋਊਗਾ ਸਾਡੇ ਅੰਦਾਜ਼ੇ ਨਾਲ, ਬਾਕੀ ਕੋਈ ਵੱਧ ਘੱਟ ਵੀ ਹੋ ਸਕਦਾ।
ਹਾਂਜੀ ਹਾਂਜੀ,
ਠੀਕ ਹੈ ਜੀ।
ਲੰਮੀ ਕਰੀ ਹੁਣ।
ਲਓ ਜੀ, ਲਓ ਜੀ, ਬੰਦੀ ਥਾਂ ਦੀ ਸੱਜਣੋ ਚੰਗੀ ਆ, ਮੌਕੇ ਦਾ ਵੀਹ ਕਿੱਲੋ ਦੁੱਧ ਕਹਿੰਦੇ। ਲਓ, ਥਣ ਬੜਾ ਸੋਹਣਾ ਲੱਗਾ ਕੰਮ ਦਾ ਜੀ। ਸੂਆ ਕਣਵਾ ਆ ਗਈ
ਸੰਧੂ ਸਾਹਿਬ, ਆ ਗਈ ਦੂਜਾ ਸੂਆ ਜੀ।
ਦੂਸਰਾ।
ਹਾਂਜੀ ਹਾਂਜੀ,
ਠੀਕ, ਜਰਸੀ ਤੇ ਐਚ ਐਫ ਕ੍ਰੋਸ ਅੰਗ ਚ ਆ ਗਈ ਹਨਾ।
ਕ੍ਰੋਸ। ਹਾਂਜੀ
ਲਓ ਜੀ, ਜਰਸੀ ਤੇ ਐਚ ਐਫ ਕ੍ਰੋਸ ਅੰਗ ਸੱਜਣੋ। ਤੇ ਇਹਦੀ ਕੀਮਤ ਜੀ?
ਸੰਧੂ ਸਾਹਿਬ, ਮੁੱਲ ਤੇ ਇਹਦਾ ਸੱਤਰ ਕਰਦੇ ਆਪਾਂ, ਪੈਂਹਠ ਹਜ਼ਾਰ ਦੀ ਦੇ ਦੇਣੀ ਆਪਾਂ।
ਹੂੰ ਚਲੋ ਵੇਖ ਲਓ, ਹੋਰ ਹੁੰਦਾ ਕੋਈ ਹਜ਼ਾਰ ਛੱਡ ਦੋ, ਕੋਈ ਦੋ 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 ਹੀ ਛੱਡ ਦੋ, ਤਰੇਹਠ ਦੀ।
ਹਾਂਜੀ, ਚਲੋ ਕਰ ਦਾਂਗੇ ਹਜ਼ਾਰ ਰੁਪਏ ਇੱਕ ਨਹੀਂ, ਇੱਕ ਹਜ਼ਾਰ, ਇੱਕ ਹਜ਼ਾਰ ਛੱਡੀਏ ਸੰਧੂ ਸਾਹਿਬ।
ਅੱਛਾ ਠੀਕ ਹੈ ਜੀ।
ਹਾਂਜੀ, ਚੌਂਹਠ ਦੀ।
ਇੱਕ ਆ ਗਈ ਸੂਈ ਸਵਾਈ ਕ੍ਰੋਸ ਅੰਗ ਦੇ ਵਿੱਚ ਹਨਾ। ਲਓ ਜੀ, ਤੋਰਾ ਕਰਾ ਦਈਏ ਇਹਦਾ ਸੱਜਣੋ ਚੈੱਕ। ਤੇ ਐਚ ਐਫ ਦੇ ਕ੍ਰੋਸ ਅੰਗ, ਸੂਈ ਸਵਾਈ ਆ, ਮਗਰ ਮੇਲ ਕਾਫ ਆ।
ਜਰਸੀ ਦਾ ਲੱਖ ਹਜ਼ਾਰ ਆ ਗਿਆ।
ਹੂੰ ਥਣ ਬੜਾ ਪਿਆਰਾ ਲੱਗਾ ਇਹਨੂੰ ਬੈਠ ਨੂੰ। ਲਓ ਜੀ, ਨੇੜ ਤੋਂ ਕਰੋ ਚੈੱਕ।
ਨਾੜੂ ਨਾਲ ਚੌਥਾ ਦਿਨ ਸੂਈ ਨੂੰ ਹੋ ਗਿਆ ਸੰਧੂ ਸਾਹਿਬ ਇਹਦਾ।
ਹਾਂ, ਨਾੜੂ ਵੀ ਬੱਚੇ ਦਾ ਨਾਲ ਆ। ਤੇ ਸੂਆ ਦੂਸਰਾ ਤੇ ਪਹਿਲਾ ਪਹਿਲਾ ਸੂਆ ਪਲੂਣ ਆ ਅਜੇ।
ਪਹਿਲਾ ਪਹਿਲਾ ਸੰਧੂ ਸਾਹਿਬ। ਹਾਂਜੀ ਹਾਂਜੀ ਹਾਂਜੀ
ਲਓ ਜੀ, ਥਣ ਕਰੋ ਚੈੱਕ। ਲਓ ਜੀ, ਆਰਡਰ ਕੁਆਲਿਟੀ ਵੇਖੋ ਕਿੱਡੀ ਸੋਹਣੀ ਬਣਦੀ ਬੱਚੇ ਦਾ ਕਰਦੀ ਹਨਾ।
ਹਾਂਜੀ ਹਾਂਜੀ ਸੰਧੂ ਸਾਹਿਬ,
ਲੈ ਆਓ, ਕੋਈ ਨਹੀਂ, ਮੋੜ ਲਿਓ,
ਡਾਕੇ ਡਾਕੇ।
ਲੈ ਚਲੋ, ਜਾਣ ਦੋ ਕਰਮ ਵਾਲੀ ਨੂੰ, ਜਿੰਦੀ ਰਵੇ। ਤੇ ਦਸ ਕਿੱਲੋ ਦੁੱਧ ਆ,
ਹਾਂਜੀ ਹਾਂਜੀ ਸੰਧੂ ਸਾਹਿਬ, ਦਸ ਕਿਲੋ ਨੂੰ ਮੌਕੇ ਦਾ ਹਾਜ਼ਰ ਆ।
ਦਸ ਕਿੱਲੋ ਮੌਕੇ ਦਾ ਤੇ ਨਾੜੂ ਨਾਲ ਹਨਾ।
ਹਾਂਜੀ ਹਾਂਜੀ ਸੰਧੂ ਸਾਹਿਬ, ਆ ਸੱਤ ਕੁ ਦਿਨ ਹੋ ਗਏ, ਛੇ ਸੱਤ ਦਿਨ।
ਹਫਤਾ ਹੋ ਗਿਆ ਉਸੇ ਨੂੰ। ਤੇ ਕਿੰਨਾ ਦੀ ਦੇ ਦਈਏ ਆਪਾਂ?
ਸੰਧੂ ਸਾਹਿਬ, ਮੁੱਲ ਛੋਟਾ ਹੀ ਇਹਦਾ, ਸੰਤਾਲੀ ਹਜ਼ਾਰ ਕਰਦੇ ਆਪਾਂ ਇਹਦਾ ਮੁੱਲ, ਤਰਤਾਲੀ ਹਜ਼ਾਰ ਦੀ ਦੇ ਦੇਣੀ ਆਪਾਂ, ਬਤਾਲੀ ਦੀ ਜਾਣ ਦਾਂਗੇ ਸੰਧੂ ਸਾਹਿਬ।
ਅੱਛਾ, ਹੋਰ ਕਰ ਦਿਓ। ਅੱਛਾ ਠੀਕ ਹੈ।
ਹਾਂਜੀ
ਇੱਕ ਆ ਗਈ ਅੱਗੇ ਗੱਭਣ ਕਰੋ ਸਾਂ।
ਹਾਂਜੀ, ਗੱਭਣ ਆ ਗਈ ਸੰਧੂ ਸਾਹਿਬ।
ਲਓ ਜੀ, ਥਣ ਸੱਜਣੋ ਇਹਦਾ ਵੀ ਮੱਝਾਂ ਵਾਲਾ ਮੋਟਾ ਥਣ ਆ, ਦੇਖ ਸਕਦੇ ਜੇ। ਗੱਭਣ ਆ, ਸਮਾਂ ਜ਼ਰੂਰ ਨੋਟ ਕਰਿਓ। ਖੋਲੋ ਬਈ ਬਈ ਸੁੱਖ, ਕੋਈ ਅੱਠ ਦਸ ਦਿਨ ਦਾ ਬਾਕੀ ਸਮਾਂ ਰਹਿ ਗਿਆ ਸੂਣ ਦੇ ਵਿੱਚ। ਲਓ ਜੀ, ਹਾਂ ਦਸ ਕੁ ਦਿਨ ਦਾ ਬਾਕੀ ਲੈ ਜੂ ਹਨਾ।
ਸੰਧੂ ਸਾਹਿਬ, ਬਣੋ ਚੰਗੀ ਏ। ਹਾਂਜੀ ਹਾਂਜੀ ਸੰਧੂ ਸਾਹਿਬ,
ਠੀਕ ਹੈ।
ਬਾਕੀ ਲਾਲ ਲੋੜ ਸੱਜਣੋ ਚੰਗੇ ਪਏ ਆ। ਕੋਈ ਦਸ ਕੁ ਦਿਨ ਦਾ ਸਮਾਂ ਬਾਕੀ ਨੋਟ ਕਰਿਓ ਜਿਹੜਾ ਰਹਿ ਗਿਆ। ਲੈ ਜੀ। ਦੂਸਰਾ ਸੂਆ।
ਹਾਂਜੀ ਹਾਂਜੀ ਸੰਧੂ ਸਾਹਿਬ।
ਠੀਕ ਹੈ, ਪੂਰੀ ਗਰਮੀ ਵਾਲੀ ਆ, ਰਾਜੀ ਬਾਜੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ, ਤੇ ਇਹਦੀ ਕੀਮਤ
ਸੰਧੂ ਸਾਹਿਬ ਮੁੱਲ ਇਹਦਾ ਪੰਜਾਹ ਕਰਦੇ ਆਪਾਂ, ਪੰਤਾਲੀ ਦੀ ਦੇ ਦੇਣੀ ਹੈ।
ਹੋਰ ਹੁੰਦਾ
ਇੱਕ ਹਜ਼ਾਰ ਰੁਪਈਆ ਕਰ ਦਾਂਗੇ, ਚੁਤਾਲੀ ਦੀ ਜਾਣ ਦਾਂਗੇ।
ਚੁਤਾਲੀ ਦੀ।
ਹਾਂਜੀ ਹਾਂਜੀ।
ਅੱਛਾ, ਹੋਰ ਨਹੀਂ,
ਨਹੀਂ ਹੋਰ ਸੰਧੂ ਸਾਹਿਬ ਐਸਾ ਕਰ ਦਈਏ ਹੈਂ?
ਤਰਤਾਲੀ ਦੀ ਕਰ ਦਈਏ, ਤਰਤਾਲੀ ਦੀ ਕਰ ਦਈਏ।
ਚਲੋ ਜਾਣ ਦੋ ਸੰਧੂ ਸਾਹਿਬ, ਤੁਸੀਂ ਕਹਿੰਦੇ ਜੀ।
ਠੀਕ ਹੈ। ਤੇ ਇੱਕ ਆ ਗੱਭਣ ਆ ਗਈ ਹਨਾ, ਨਾਗ ਦਾ ਬੱਚਾ।
ਹਾਂਜੀ ਹਾਂਜੀ ਸੰਧੂ ਸਾਹਿਬ।
ਵਾਹ ਜੀ ਵਾਹ, ਬਿਲਕੁਲ ਕਾਲੀ ਜੈਡ ਬਲੈਕ ਸੱਜਣੋ, ਤੇ ਫੇਸ ਕੁਆਲਿਟੀ ਵੇਖੋ ਕਰਮ ਵਾਲੀ ਦੀ।
ਨਾਗ ਦਾ ਬੱਚਾ ਆ ਗਿਆ ਸੰਧੂ ਸਾਹਿਬ।
ਠੀਕ ਹੈ ਜੀ, ਉਹਨੂੰ ਲੰਮੇ ਹੀ ਕਰ ਦਿਓ ਜੀ ਰੇੜੇ ਨੂੰ ਇਧਰ।
ਲੰਮੀ ਕਰ ਲਾਂਗੇ ਜਾਣ।
ਠੀਕ ਹੈ ਜੀ, ਪੂਰੀ ਓਕੇ ਰਿਪੋਰਟ ਆ, ਢਿੱਲ ਢੁੱਲ ਬਾਕੀ ਪਈ ਆ। ਸਮਾਂ ਕਿੰਨਾ ਕੁ ਰਹੇਗਾ ਬਾਈ?
ਸੰਧੂ ਸਾਹਿਬ ਇਹਦੇ ਹਫਤਾ ਦਸ ਦਿਨ ਇਹਦੇ ਵੀ ਰਹਿੰਦੇ ਜੇ।
ਲੈ ਆਓ, ਮੋੜ ਲਿਓ।
ਹਾਂਜੀ, ਹਫਤਾ ਲੈ ਜੂ ਅਜੇ, ਦਸ ਦਿਨ ਲੈ ਜੇ।
ਦਸ, ਠੀਕ ਹੈ ਜੀ, ਦਸ ਦਿਨ ਬਾਕੀ। ਸੀਲ ਹਨਾ।
ਠੰਡੀ ਧੀਰੀ ਉਵੇਂ ਸ਼ਹਿਦ ਆਉਣ ਡਿਆ ਜੇ ਸੰਧੂ ਸਾਹਿਬ, ਐ ਸੰਘਣਾ ਸ਼ਹਿਦ।
ਅੱਛਾ ਜੀ, ਕੋਈ ਨਹੀਂ, ਮੋੜ ਲਿਆਓ।
ਹਾਂਜੀ,
ਦਸ ਦਿਨ ਦਾ ਬਾਕੀ ਸਮਾਂ ਜਿਹੜਾ ਰਹਿ ਗਿਆ ਸੱਜਣੋ। ਲਓ ਜੀ, ਕਰੋ ਥਣ ਲੇਵਾ ਚੈੱਕ, ਬਿਲਕੁਲ ਓਕੇ ਆ। ਤੇ ਵਾਹ ਜੀ ਵਾਹ, ਠੰਡੀ ਆ।
ਠੰਡੀ ਧੀਰੀ ਸੰਧੂ ਸਾਹਿਬ ਇਹ ਹੈ
ਵਾਹ ਜੀ ਵਾਹ। ਹਾਂ, ਗੂੰਦ ਆਉਂਦੀ ਆ।
ਗੁੰਡਾ ਆਉਣ ਲੱਗਿਆ ਸੰਧੂ ਸਾਹਿਬ।
ਹਾਂ, ਗੂੰਦ ਆਉਂਦੀ ਸੱਜਣੋ। ਤੇ ਕਿੰਨੇ ਦੀ ਦੇ ਦਾਂਗੇ?
ਸੰਧੂ ਸਾਹਿਬ ਮੁੱਲ ਇਹਦਾ ਪਚਵੰਜਾ ਕਰਦੇ ਆ, ਪੰਜਾਹ ਦੀ ਆਪਾਂ ਦੇ ਦਈਏ।
ਹਾਂ, ਜੈਸ ਨੋ ਜੀ।
ਹਾਂਜੀ ਹਾਂਜੀ ਸੰਧੂ ਸਾਹਿਬ।
ਓਕੇ ਜੀ। ਲਓ ਬਈ ਸੱਜਣੋ, ਪੰਜਾਹ ਹਜ਼ਾਰ ਦੀ ਜੈਸ ਨੋ ਆ। ਸਾਰਿਆਂ ਦੀ ਜਿਹੜੀ ਆਪਾਂ ਡਿਟੇਲ ਸਾਂਝੀ ਕਰਤੀ ਆ, ਖਰੀਦਦਾਰੀ ਆਪਣੀ ਜ਼ਰੂਰ ਕਰਿਓ ਫਰਜ਼ ਸਮਝ ਕੇ। ਠੀਕ ਆ ਜੀ, ਸਤਿ ਸ਼੍ਰੀ ਅਕਾਲ।